ਮੰਤਰੀ Aman Arora ਨੇ ਤੇ ਅੱਜ ਵੀ ਉਹੀ ਅਗਰੈਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਜੋ ਥੋੜੇ ਦਿਨ ਪਹਿਲਾਂ ਉਹਨਾਂ ਨੇ ਅਫਸਰਸ਼ਾਹੀ ਨੂੰ ਤਾੜਨਾ ਕੀਤੀ ਸੀ। ਅੱਜ ਵੀ ਤਾੜਨਾ ਕਰਦੇ ਦਿਖਾਈ ਦਿੱਤੇ। ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਤਨਖਾਹ ਤੋਂ ਪੈਨਸ਼ਨ ਤੇ ਆਉਣ ਲੱਗਿਆ ਬਹੁਤੀ ਦੇਰ ਨਹੀਂ ਲਾਉਣੀ ਅਸੀਂ, ਜੇ ਆਪਦੀ ਆਪਦੀ ਸੀਟ ਨਾਲ ਇਨਸਾਫ ਨਾ ਕੀਤਾ।
ਦੇਖੋ, ਇਸ ਟਾਈਮ ਜਿਹੜੇ ਤਿੰਨ ਚਾਰ ਜਿਹੜੇ aam aadmi party ਦੇ ਹੈ ਨਾ ਲੋਕ, ਉਹ ਤਾਂ ਕਹਿੰਦੇ ਕਿ ਸਾਨੂੰ ਹੁਣੇ ਮੁੱਖ ਮੰਤਰੀ ਬਣਾ ਦਿਓ। ਉਹਦੇ 'ਚ Aman Arora ਸਾਹਿਬ ਵੀ ਹੈ, ਉਹਦੇ 'ਚ ਕੁਲਤਾਰ ਸਿੰਘ ਸੰਧਵਾਂ ਸਾਹਿਬ ਵੀ ਹੈ, ਉਹਦੇ 'ਚ harjot singh bains ਸਾਹਿਬ ਵੀ ਹੈਗੇ ਆ। ਕਿਉਂਕਿ ਜਿੰਨਾ ਇਹਨਾਂ ਨੂੰ ਚਾਅ ਚੜ੍ਹ ਰਿਹਾ ਨਾ ਕਿ ਸਾਨੂੰ ਸ਼ਾਇਦ ਕੱਲ੍ਹ ਹੀ ਅਸੀਂ ਨਵੇਂ ਕੱਪੜੇ ਸਵਾ ਲਈਏ ਅਤੇ ਮੁੱਖ ਮੰਤਰੀ ਦੀ ਘੋੜੀ 'ਤੇ ਚੜ੍ਹਦੀ ਹੈਗੀ, ਸਹੁੰ ਚੁੱਕ ਹੀ ਲਈਏ। ਹੁਣ ਸਵਾਲ ਇਹ ਹੈ ਕਿ Aman Arora ਹੁਣੀ ਬੜੀਆਂ ਕਰ ਰਹੇ ਨੇ, ਕਿਉਂਕਿ ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ bhagwant mann ਸਾਹਿਬ ਨਹੀਂ ਸੀ, ਇਸ ਕਰਕੇ ਇਹਨਾਂ ਨੂੰ ਲੱਗਾ ਕਿ ਮੈਂ ਹੀ ਜਵਾਬ ਦੇਵਾਂ। ਹੁਣ ਸਵਾਲ ਹੈ ਕਿ ਤੁਸੀਂ ਕਹਿੰਦੇ ਕਿ ਅਸੀਂ ਅਫਸਰਾਂ ਨੂੰ ਇਹ ਵਾਰਨਿੰਗ ਹੈ ਕਿ ਧਮਕੀ ਆ।
ਹੂੰ
ਹੁਣ ਜਦੋਂ ਸਰਕਾਰਾਂ ਅਫਸਰਾਂ ਨੂੰ ਧਮਕੀਆਂ ਦੇਣ ਲੱਗ ਪੈਂਦੀਆਂ ਹੈਗੀਆਂ, ਫਿਰ ਸਿਸਟਮ ਖਰਾਬ ਹੋ ਜਾਂਦਾ ਹੈਗਾ। ਤਿੰਨਾਂ ਸਾਲਾਂ ਬਾਅਦ ਅੱਜ ਤੁਹਾਨੂੰ ਚੇਤਾ ਆ, ਇੱਕ harjot singh bains ਤਿੰਨਾਂ ਸਾਲ ਬਾਅਦ ਆਪਣੇ ਹਲਕੇ ਦੇ ਵਿੱਚ ਪਰਚੇ ਦਰਜ ਕਰਵਾ ਰਹੇ ਹੈਗੇ ਨੇ, ਤੁਸੀਂ ਪਹਿਲਾਂ ਕਿਉਂ ਨਹੀਂ ਕਰਵਾਏ ਹੈਗੇ?
ਹੂੰ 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 ਹੂੰ
ਹੁਣ ਤੁਸੀਂ ਕੀ ਸਾਬਤ ਕਰਨ ਤੇ ਲੱਗੇ ਹੋਏ ਨੇ? aam aadmi party ਦੀ ਜਿਹੜੀ ਐਮ ਐਲ ਏ ਉਹ ਜਾ ਕੇ ਬੁਲਡੋਜ਼ਰ ਲੈ ਕੇ ਚੱਲਦੀ, ਜਿਵੇਂ ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਬੁਲਡੋਜ਼ਰ, ਉਹ ਕਹਿੰਦੇ ਮੈਂ ਆਪਣੇ ਨਾਲ ਜੇਸੀਬੀ ਮਸ਼ੀਨ ਰੱਖਾਂਗੇ। ਤੁਹਾਨੂੰ ਅੱਜ ਪਤਾ ਲੱਗਾ ਸੰਨੀ ਇਨਕਲੇਵ ਜਿਹਨੇ ਖਰੜ ਦੇ ਵਿੱਚ ਰੀਅਲ ਅਸਟੇਟ ਵਾਲੇ ਕਾਰੋਬਾਰ ਨੇ, ਜਿੰਨੇ ਵੀ ਏ ਬੀ ਸੀ ਜਾ ਕੇ ਦੇਖੋ ਕਿੰਨੇ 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 ਜਾਇਜ਼ ਕਿੰਨੇ ਹੋਏ ਨੇ, ਕੀ ਉਹ ਖਰੜ ਦੇ ਵਿੱਚ ਕਿੰਨੇ ਨਜਾਇਜ਼ ਨਕਸ਼ੇ ਪਾਸ ਹੋਏ ਨੇ।
ਹੂੰ ਨਜਾਇਜ਼ ਕਲੋਨੀ।
ਪਰ ਮੈਨੂੰ ਇਹ ਲੱਗਦਾ ਕਿ ਜਦੋਂ ਵੱਡੇ ਅਫਸਰ ਜਾਂ ਜਦੋਂ ਪੋਲੀਟੀਸ਼ਨ ਛਾਪੇ ਮਾਰਦੇ ਨੇ, ਦਿਖਾਵਾ ਕਰਦੇ ਹੈਗੇ ਨੇ, ਉਦੋਂ ਨਾ ਹੋਰ ਚੀਜ਼ ਸੋਚਣ ਲਈ ਮਜਬੂਰ ਹੋ ਜਾਈਦਾ ਕਿ ਆਖਰ ਕਿਉਂ, ਕੀ ਸਾਬਤ ਕਰਨਾ ਚਾਹੁੰਦੇ ਹੈਗੇ ਨੇ, ਕੀ ਦੱਸਣਾ ਚਾਹੁੰਦੇ ਨੇ।
ਹੂੰ ਹੂੰ ਹੂੰ
ਕਿਉਂਕਿ ਰੇਡ ਉੱਥੇ ਵੱਜਦੀ ਹੈਗੀ ਆ ਜਿੱਥੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਹੈਗੀ, ਜਾਂ ਜਿੱਥੇ ਤੁਹਾਨੂੰ ਪੁੱਛਗਿੱਛ ਨਹੀਂ ਹੁੰਦੀ ਹੈ, ਜਾਂ ਜਿੱਥੇ ਘਰ ਦਾ ਨਕਸ਼ਾ ਰੱਖਣ ਜਾਂ ਕੋਠੀਆਂ ਦਾ ਨਕਸ਼ਾ ਬਣਾਉਣ ਲੱਗੇ ਜਾਂ ਕਲੋਨੀਆਂ ਦਾ ਨਕਸ਼ਾ ਕੱਟਣ ਵਾਸਤੇ ਮਿੱਠ ਮੂੰਹ ਮਿੱਠਾ ਨਹੀਂ ਹੁੰਦਾ, ਮਠਿਆਈ ਨਹੀਂ ਮਿਲਦੀ ਹੈਗੀ।
ਹੂੰ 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 ਹੂੰ
ਹੁਣ ਇਹ ਸਵਾਲ ਇਹ ਖੜ੍ਹੇ ਹੁੰਦੇ ਨੇ ਕਿ ਐਮ ਐਲ ਏ ਮੰਤਰੀ ਜੇ ਛਾਪੇ ਮਾਰਨਗੇ ਤੇ ਫਿਰ ਚੁਣੇ ਜਿਹੜੇ ਅਫਸਰ ਨੇ ਉਹਨਾਂ ਦਾ ਕੀ ਫਾਇਦਾ ਹੈਗਾ?
ਹੂੰ
ਕਿਤੇ ਨਾ ਕਿਤੇ ਚੀਜ਼ਾਂ ਬਹੁਤ ਕੁਝ ਮਾਇਨੇ ਰੱਖਦੀਆਂ ਹੈਗੀਆਂ ਨੇ, ਉਹਦੇ ਬਹੁਤ ਸਾਰੇ ਮਾਇਨੇ ਨਿਕਲਦੇ ਹੈਗੇ ਨੇ। ਹੁਣ ਸਵਾਲ ਹੈ ਕਿ ਹੁਣ aam aadmi party ਕੋਲ ਤਿੰਨਾਂ ਸਾਲਾਂ ਦੇ ਵਿੱਚ ਐਡੇ ਕੰਮ ਨਹੀਂ ਹੋਏ ਜਿਹੜੇ ਇਹਨਾਂ ਨੂੰ, ਕਿਉਂਕਿ ਪਹਿਲਾਂ ਤਾਂ ਇਹਨਾਂ ਨੂੰ ਲੱਗਦਾ ਸੀ ਕਿ ਦਿੱਲੀ ਜਿੱਤ ਲਈ ਆ ਤੇ ਪੰਜਾਬ ਵੀ ਜਿੱਤ ਲਾਂਗੇ।
ਹੂੰ
ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਨਾਨੀ ਚੇਤੇ ਕਰਵਾ ਦਿੱਤੀ ਹੈਗੀ ਆ। ਹੁਣ ਪੰਜਾਬ ਵਾਲਿਆਂ ਨੂੰ ਨਾਨੀ ਔਰ ਦਾਦੀ ਦੋਨੇ ਚੇਤੇ ਆਉਣੀ, ਇਸ ਕਰਕੇ ਹੁਣ ਸਾਰੇ ਹੀ ਦੁੱਧ ਧੋਤੇ ਸਮਝ ਬਣਾਉਣ ਦੀ ਕੋਸ਼ਿਸ਼ ਕਰੇ। ਜਿੰਨਾ ਕੁਛ ਕਸੂਰਵਾਰ ਨਾ ਉਹ ਸਾਰਾ ਕੁਛ ਪੰਜਾਬ ਦੇ ਅਫਸਰਾਂ ਤੇ, ਸਿਪਾਹੀ ਤੋਂ ਲੈ ਕੇ ਡੀ ਜੀ ਪੀ ਤੇ ਪੀ ਐਨ ਤੋਂ ਲੈ ਕੇ ਚੀਫ ਸੈਕਟਰੀ ਤੱਕ ਹੀ ਇਹਨਾਂ ਸਾਰੇ ਹੀ ਦੋਸ਼ੀ ਬਣਾ ਦਿੱਤੇ ਹੈਗੇ ਨੇ।
ਹੂੰ ਹੂੰ
ਉਹ ਕਹਿੰਦੇ ਹੁੰਦੇ ਨਾ, ਤੁਰਿਆ ਨਾਮ ਨਾ ਹੋਵੇ ਤੇ ਫਿੱਟੇ ਮੂੰਹ ਗੋਡਿਆਂ ਦਾ।
ਹੁਣ ਕੁਝ ਲੋਕ
ਹੁਣ ਇਹ ਸਰਕਾਰ ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਕੰਮ ਕੀ ਕੀਤਾ ਗਾ?
ਹੂੰ
ਅੱਜ ਤੁਸੀਂ ਕਹਿ ਰਹੇ ਕਿ ਪੂਛਾਂ ਚੁਕਾ ਦਾਂਗੇ।
ਹਾਂਜੀ।
ਹੁਣ ਸਵਾਲ ਇਹ ਹੈ ਕਿ ਪੂਛਾਂ ਕਿੱਚ ਗਣੀਆਂ? ਪੰਜਾਬ ਦੇ ਪੁਲਿਸ ਇੱਕ ਅਫਸਰ ਤੇ ਕਰੋੜ ਰੁਪਏ ਦੀ ਰਿਸ਼ਵਤ ਦੇ ਦੋਸ਼ ਲੱਗੇ ਨੇ, ਇੱਕ ਨੇ ਕਤਲ ਕੇਸ ਦੇ ਵਿੱਚ ਪੱਚੀ ਲੱਖ ਰੁਪਈਆ ਲਿਆ, ਇੱਕ ਨੇ ਨਸ਼ਾ ਤਸਕਰਾਂ ਕੋਲ ਛੱਡ ਦਿੱਤਾ, ਉਹਦਾ ਐਫ ਆਈ ਆਰ ਦਾ। ਉਹ ਤਿੰਨ ਅਫਸਰ ਨੇ, ਇੱਦਾਂ ਹੀ ਤਹਿਸੀਲਦਾਰ ਨੇ, ਇੱਦਾਂ ਹੀ ਹੋਰ ਅਫਸਰ ਨੇ, ਉਹਨਾਂ ਦੇ ਖਿਲਾਫ ਤਾਂ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਅਤੇ ਸਿਪਾਹੀਆਂ ਨੂੰ ਸਸਪੈਂਡ ਕਰਕੇ ਜਾਂ ਪੀਆਂ ਨੂੰ ਸਸਪੈਂਡ ਕਰਕੇ ਤੁਸੀਂ ਆਪਣੇ ਮੋਢੇ ਆਪੇ ਥਾਪੀ ਜਾ ਰਹੇ ਹੈਗੇ ਨੇ।
ਹੂੰ ਹੂੰ
ਇਸ ਕਰਕੇ ਇਹ ਹੁਣ ਲੱਗਾ ਕਿ ਇਹਨਾਂ ਨੂੰ ਪਤਾ ਕਿ ਸਾਡੀ ਹੁਣ ਗਾਂਹ ਦਾਲ ਨਹੀਂ ਗਲਣੀ ਹੈਗੀ। ਇਸ ਕਰਕੇ ਪੰਜਾਬ ਦੀ ਜਨਤਾ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ aam aadmi party ਵਾਲੇ ਕਿ ਅਸੀਂ ਤੇ ਕੰਮ ਕਰਨ ਨੂੰ ਤਿਆਰ ਸੀ, ਸਾਨੂੰ ਅਫਸਰਾਂ ਨੇ ਨਹੀਂ ਕੰਮ ਕਰਨ ਦਿੱਤਾ। ਜ਼ਿਲ੍ਹਿਆਂ ਦੇ ਡੀ ਸੀ ਤੁਹਾਡੀ ਪਸੰਦ ਦੇ ਲੱਗੇ ਨੇ, ਜ਼ਿਲ੍ਹਿਆਂ ਦੇ ਐਸ ਐਸ ਪੀ ਤੁਹਾਡੇ ਪਸੰਦ ਦੇ ਲੱਗੇ ਹੈਗੇ ਨੇ। ਅਗਰ ਤਾਂ ਐਸ ਡੀ ਐਮ ਤੁਹਾਡੀ ਪਸੰਦ ਦੇ, ਤਹਿਸੀਲਦਾਰ ਤੁਹਾਡੀ ਪਸੰਦ ਦੇ, ਬੀ ਡੀ ਪੀ ਓ ਤੁਹਾਡੀ ਪਸੰਦ ਦੇ, ਡੀ ਐਸ ਪੀ ਤੁਹਾਡੀ ਪਸੰਦ ਦੇ, ਤੁਹਾਡੀ ਪਸੰਦ ਦੇ ਅਫਸਰ ਲੱਗੇ ਹੈਗੇ ਨੇ। ਕਿਵੇਂ ਲੱਗੇ ਹੈਗੇ ਨੇ, ਅਪਰੋਚ ਨਾਲ ਲੱਗੇ, ਕਿਵੇਂ ਲੱਗੇ ਹੈਗੇ ਨੇ, ਉਹ ਰੱਬ ਜਾਣਦਾ ਜਾਂ ਲਾਉਣ ਵਾਲੇ ਜਾਣਦੇ ਜਾਂ ਲੱਗਣ ਵਾਲੇ ਜਾਣਦੇ ਨੇ। ਫਿਰ ਵੀ ਜੇ ਤੁਹਾਡੇ ਹੀ ਅਫਸਰ ਨੇ ਤੁਹਾਡਾ ਨਹੀਂ ਕਹਿਣਾ ਮੰਨਦਾ ਹੈਗੇ ਨੇ, ਫਿਰ ਕੀ ਕੀ ਫਾਇਦਾ ਹੈ ਨਾ? ਇਹਦਾ ਮਤਲਬ ਤੁਹਾਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ ਹੈਗੀ।
ਹੂੰ
ਜਾਂ ਹੁਣ ਤੁਸੀਂ ਸਾਰਾ ਹੀ ਤਿੰਨ ਸਾਲ ਬਾਅਦ ਗੁੱਸਾ ਜਿਹੜਾ ਵਾ ਉਹ ਅਫਸਰਾਂ ਤੇ ਕੱਢਣਾ ਸ਼ੁਰੂ ਕਰ ਦਿੱਤਾ ਗਾ। ਇਸ ਕਰਕੇ ਕਮਜ਼ੋਰੀਆਂ ਇਹਨਾਂ ਦੀਆਂ ਹੈਗੀਆਂ ਤੇ ਅਫਸਰਾਂ ਦੇ ਸਿਰ ਤੇ ਮੜੀਆਂ ਜਾ ਰਹੀਆਂ ਹੈਗੀਆਂ।
ਹੂੰ ਜਿਵੇਂ ਕਿਹਾ ਕਿ ਹੁਣ ਕਿਉਂ ਚੇਤੇ ਆ ਰਿਹਾ ਇੱਕਦਮ ਸਾਰਾ ਕੁਝ, ਪਰ ਲੋਕ ਕੁਝ ਲੋਕ ਇਹ ਵੀ ਕਹਿ ਸਕਦੇ, ਕਿਉਂਕਿ ਪਿੱਛੇ ਜਿਹੇ ਜਦੋਂ ਪੁਲਿਸ ਮੁਲਾਜ਼ਮਾਂ ਤੇ ਥੱਲੜਿਆਂ ਤੇ ਕਾਰਵਾਈ ਹੋਈ, ਇਕੱਠੇ ਹੀ ਕਹਿੰਦੇ ਬਵੰਜਾ ਜਿਹੜੇ ਆ ਡਿਸਮਿਸ ਹੋ ਜਾਂਦੇ, ਬਰਖਾਸਤ। ਕੁਝ ਲੋਕਾਂ ਦਾ ਕਹਿਣਾ ਹੁੰਦਾ ਜਦੋਂ ਨਹੀਂ ਇਹ ਕਰ ਰਹੇ ਸੀ ਉਦੋਂ ਵੀ ਸਵਾਲ ਉੱਠ ਰਹੇ ਸੀ, ਹੁਣ ਸਰਕਾਰ ਜੇ ਕਰਨ ਲੱਗੀ ਹੈ ਸਵਾਲ ਹੁਣ ਵੀ ਕਿਉਂ ਹੋ ਰਿਹਾ? ਲੋਕਾਂ ਦਾ ਇੱਕ ਇਹ ਵੀ ਹੈ ਦੂਜੇ ਪੱਖ ਤੋਂ ਸਵਾਲ।
ਨਹੀਂ ਨਹੀਂ, ਅਫਸਰਾਂ ਦੀ ਗੱਲ ਹੈ ਕਿ ਅਫਸਰਾਂ ਦਾ ਕਸੂਰ ਹੈ ਕਿ ਸਰਕਾਰ ਚਲਾਉਣ ਵਾਲਿਆਂ ਦਾ ਕਸੂਰ ਹੈਗਾ?
ਹੂੰ ਹੂੰ
ਤੁਸੀਂ ਤੇ ਜੋ ਡਾਇਰੈਕਸ਼ਨ ਦਿਓਗੇ ਅਫਸਰਾਂ ਤੇ ਉਸ ਹਿਸਾਬ ਦੇ ਨਾਲ ਕੰਮ ਕਰਨਾ ਹੈਗਾ।
ਹੂੰ
ਅਫਸਰ ਤੁਸੀਂ ਲਵਾਏ ਹੈਗੇ ਨੇ। ਅਸਲ ਦੇ ਵਿੱਚ ਇਹਨਾਂ ਨੂੰ ਨਾ ਯਕੀਨ ਨਹੀਂ ਸੀ ਕਿ ਵੀ ਅਸੀਂ ਦਿੱਲੀ ਹਾਰ ਜਾਂਗੇ, ਨਹੀਂ ਤੇ ਇਹ ਵੀ ਇਹਨਾਂ ਨੇ ਥੋੜ੍ਹੀ ਬਹੁਤੀ
ਹੂੰ ਜੀ ਸਰਗਰਮੀ।
ਸਰਗਰਮੀ ਨਹੀਂ ਸੀ ਦਿਖਾਉਣੀ ਹੈਗੀ। ਜਦ ਇਹਨੂੰ ਪਤਾ ਦਿੱਲੀ ਹਾਰ ਗਏ, ਅਰਵਿੰਦ ਕੇਜਰੀਵਾਲ ਸਾਹਿਬ ਹਾਰ ਗਏ, ਫਿਰ ਇਹਨੂੰ ਲੱਗਾ ਕਿ ਸਾਡੇ ਵੀ ਇੱਥੇ ਹਾਲਾਤ ਉੱਦਾਂ ਦੇ ਬਣ ਜਾਣੇ ਨੇ।
ਹੂੰ
ਇਸ ਕਰਕੇ ਹੁਣ ਸਭ ਕੁਝ ਹੀ ਸਿਆਸੀ ਨੌਟੰਕੀਆਂ ਹੋ ਰਹੀਆਂ, ਡਰਾਮੇ ਹੋ ਰਹੇ ਨੇ, ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ ਹੈਗਾ।
ਹੂੰ
ਜੋ ਜੇ ਪੰਜਾਬ ਦੇ ਅਫਸਰ ਕਰਪਸ਼ਨ ਕਰ ਰਹੇ ਨੇ ਇਹਨਾਂ ਦੇ ਹਿਸਾਬ ਨਾਲ, ਤੇ ਤੁਹਾਡੇ ਐਮ ਐਲ ਏ ਕੀ ਕਰ ਰਹੇ ਹੈਗੇ ਨੇ?
ਹੂੰ
ਤੁਹਾਡੇ ਐਮ ਐਲ ਏ ਵੀ ਤੇ ਪੂਰੇ ਮੁੱਛਾਂ ਨੂੰ ਤਾ ਦੇ ਰਹੇ ਨੇ।
ਹੂੰ
ਕਿਹੜਾ ਐਮ ਐਲ ਏ ਜਿਹਦੇ ਉਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਘਰ ਹੀ ਬਣਾ, ਇਕੱਲੇ ਪਟਿਆਲੇ ਦੇ ਵਿੱਚ ਹੀ ਤਿੰਨਾਂ ਸਾਲਾਂ ਦੇ ਵਿੱਚ ਸੱਤ ਕੋਠੀਆਂ ਬਣ ਗਈਆਂ ਨੇ ਕਨਾਲ ਕਨਾਲ ਦੇ ਵਿੱਚ, ਪਹਿਲਾਂ ਤਾਂ ਕਿਸੇ ਦੀ ਬਣੀਆਂ ਨਹੀਂ ਹੈਗੀਆਂ।
ਹੂੰ ਹੂੰ ਹੂੰ
ਜਿਹੜੇ ਐਮ ਐਲ ਏ ਦੋ ਹਜ਼ਾਰ ਸਤਾਰਾਂ ਦੇ ਵਿੱਚ aam aadmi party ਦੇ ਬਣੇ, ਫਿਰ ਬਾਈ 'ਚ ਬਣੇ, ਕਿਸੇ ਨੇ ਕਿਹਾ ਕਿ ਸਤਾਰਾਂ ਤੇ ਬਾਈ ਦੇ ਵਿੱਚ ਕਹਿੰਦੇ ਸਾਨੂੰ ਪੰਦਰਾਂ ਲੱਖ ਦਾ ਉਹਨਾਂ ਨੇ ਆਪਣਾ ਘਾਟਾ ਸ਼ੋਅ ਕੀਤਾ ਹੈਗਾ, ਤੇ ਫਿਰ ਉਹਨਾਂ ਦੇ ਕਿੱਲੇ ਦੇ ਵਿੱਚ ਕੋਠੀਆਂ ਕਿਵੇਂ, ਮਹਿਲ ਕਿਵੇਂ ਉਸਰ ਗਏ ਹੈਗੇ?
ਹੂੰ ਹੂੰ
ਜੇ ਐਮ ਐਲ ਏ ਇਮਾਨਦਾਰ ਨੇ ਤੇ ਫਿਰ ਅਫਸਰ ਵੀ ਇਮਾਨਦਾਰ ਨੇ, ਤੇ ਜੇ ਅਫਸਰ ਬੇਈਮਾਨ ਇਹਨਾਂ ਦੇ ਹਿਸਾਬ ਦੇ ਨਾਲ, ਤੇ ਫਿਰ ਇਹਨਾਂ ਦੇ ਚੁਣੇ ਹੋਏ ਐਮ ਐਲ ਏ ਵੀ ਬੇਈਮਾਨ ਨੇ।
ਹੂੰ ਹੂੰ
ਪੋਲੀਟੀਸ਼ਨ ਔਰ ਅਫਸਰਾਂ ਦਾ ਨੈਕਸਸ ਆ, ਇਸ ਕਰਕੇ ਦੋਨੇ ਹੀ ਆ। ਇਹ ਨਹੀਂ ਹੋ ਸਕਦਾ ਕਿ ਇਕੱਲੇ ਐਸ ਟਾਈਮ ਪੰਜਾਬ ਨੂੰ ਅਫਸਰ ਹੀ ਲੁੱਟ ਰਹੇ ਨੇ, ਅਫਸਰ ਹੀ ਬੇਈਮਾਨ ਆ, ਜਿਨ੍ਹਾਂ ਦੀ ਸਰਕਾਰ ਆ ਉਹ ਵੀ ਹੈ। ਜਾਂ ਤੇ ਫਿਰ ਤੁਸੀਂ ਅੱਖਾਂ ਮੀਟੀਆਂ ਜੇ, ਤੇ ਜੇ ਅੱਖਾਂ ਮੀਟੀਆਂ ਫਿਰ ਧ੍ਰਿਤਰਾਸ਼ਟਰ ਬਣ ਕੇ ਤੇ ਫਿਰ ਜਿਹੜੀ ਵੀ ਆ, ਫਿਰ ਤੇ ਤੁਸੀਂ ਮਹਾਭਾਰਤ ਹਾਰੋਗੇ, ਫਿਰ ਤੇ ਜਿਹੜਾ ਸਤਾਈ ਤੇ ਹਾਰੋਗੇ ਨਾ ਤੁਸੀਂ। ਜੇ ਧ੍ਰਿਤਰਾਸ਼ਟਰ ਬਣ ਕੇ ਬੈਠੇ ਰਹੋਗੇ ਫਿਰ ਤੇ ਗਲਤ ਦੇ ਵਿੱਚ ਗਲਤ ਕੰਮ ਗਲਤ ਕੰਮ ਵਾਲਿਆਂ ਦਾ ਸਾਥ ਦੋਗੇ ਤੇ ਫਿਰ ਤੇ ਤੁਹਾਨੂੰ ਕੋਈ ਨਹੀਂ ਸਤਾਈ ਜਿਤਾ ਸਕਦਾ ਹੈਗਾ। ਇਸ ਕਰਕੇ ਵੇਲਾ ਧ੍ਰਿਤਰਾਸ਼ਟਰ ਬਣਨ ਦਾ ਨਹੀਂ ਹੈਗਾ, ਤੁਹਾਨੂੰ ਅੱਖਾਂ ਖੋਲ੍ਹਣ ਦਾ ਹੈਗਾ, ਕੰਨ ਖੋਲ੍ਹਣ ਦਾ ਹੈਗਾ। ਇਸ ਕਰਕੇ ਵਿਧਾਨ ਸਭਾ ਦੇ ਅੰਦਰ ਕੁਝ ਬੋਲੋ ਜਾਂ ਹੁਣ ਬੋਲੋ, ਕੋਈ ਮਾਇਨੇ ਨਹੀਂ ਰੱਖਦਾ। ਜਦੋਂ ਮੰਤਰੀ ਬਣ ਜਾਂਦੇ ਹੈਗੇ ਨੇ ਫਿਰ ਇਹਨਾਂ ਨੂੰ ਆਪਣੇ ਬਾਪੂਆਂ ਦੀਆਂ ਬਰਸੀਆਂ ਵੀ ਮਨਾਉਣੀਆਂ ਆ ਜਾਂਦੀਆਂ ਹੈਗੀਆਂ, ਕਿਉਂਕਿ ਫੰਡਿੰਗ ਹੋ ਜਾਂਦੀ ਹੈ ਨਾ, ਮੇਲੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਤੁਸੀਂ ਕੱਲ ਐਮ ਐਲ ਏ ਹੁੰਦੇ ਨੇ ਉਦੋਂ ਤੁਹਾਨੂੰ ਕੋਈ ਪੁੱਛਦਾ ਨਹੀਂ ਹੈਗਾ ਕਿਉਂਕਿ ਫੰਡਿੰਗ ਨਹੀਂ ਹੁੰਦੀ। ਹੁਣ ਤੁਸੀਂ ਦੇਖੋ ਆ ਇਹਨਾਂ ਦੇ ਐਮ ਐਲ ਏ ਜਿਹੜੇ ਨੇ, ਜਿੰਨੇ ਵੀ ਆ, ਜਿੰਨੇ ਵੀ ਐਮ ਐਲ ਏ ਬਣਨ ਤੋਂ ਵਿਆਹ ਕਰਾਏ ਨੇ, ਅੱਠ ਅੱਠ ਨੌ ਨੌ ਪਾਰਟੀਆਂ ਦਿੱਤੀਆਂ ਨੇ, ਉਹ ਕਿੰਨੇ ਫੰਡਿੰਗ ਕੀਤੀਆਂ ਹੈਗੀਆਂ ਨੇ। ਇੱਕ ਐਮ ਐਲ ਏ ਜਿਹਦੀ ਚੁਰਾਸੀ ਹਜ਼ਾਰ ਪੰਜ ਸੌ ਰੁਪਈਆ ਤਨਖਾਹ, ਕੀ ਉਹ ਆਪਣੇ ਵਿਆਹ ਤੇ ਪਾਰਟੀਆਂ ਕਰ ਸਕਦੇ? ਕੀ ਉਹ ਆਪਣੇ ਧੀਆਂ ਪੁੱਤਾਂ ਦੇ ਵਿਆਹ ਤੇ ਸੱਤ ਸੱਤ ਪਾਰਟੀਆਂ ਕਰ ਸਕਦੇ ਨੇ? ਕਿਉਂਕਿ ਬਿਜ਼ਨਸਮੈਨ ਤਾਂ ਹੈ ਨਹੀਂ ਹੈ। ਜਿਹੜਾ ਬੰਦਾ ਬਿਜ਼ਨਸਮੈਨ ਆ ਜਾਂ ਜਿਹੜਾ ਚਾਰ ਪੰਜ ਵਾਰ ਐਮ ਐਲ ਏ ਬਣਿਆ ਉਹ ਤਾਂ ਮੰਨਿਆ। ਇੱਕ ਫਸਟ ਟਾਈਮਰ ਐਮ ਐਲ ਏ, ਪਹਿਲੀ ਦਫਾ ਬਣਿਆ ਹੋਇਆ ਐਮ ਐਲ ਏ,
ਉਹ ਵੀ ਜਿਹੜਾ ਉਹਨਾਂ ਵਿੱਚੋਂ ਇਹ ਕਹਿੰਦਾ ਹੋਵੇ ਕਿ ਮੇਰੇ ਕੋਲ ਇੱਕ ਸਕੂਟਰੀ ਤੇ ਵੀਹ ਪੰਦਰਾਂ ਵੀਹ ਹਜ਼ਾਰ ਤੋਂ ਬਿਨਾਂ ਕੁਝ ਹੈ ਨਹੀਂ।
ਸਾਰੇ ਹੀ ਸਾਰੇ ਮਤਲਬ ਤੁਹਾਨੂੰ ਕਿਸੇ ਨਾ ਕਿਸੇ ਫੰਡਿੰਗ ਕੀਤੀ ਨਾ, ਫਿਰ ਤਾਂ ਉਹਨਾਂ ਦੇ ਖਿਲਾਫ ਵੀ ਹੋਣਾ ਚਾਹੀਦਾ। ਅੱਜ ਸਵਾਲ ਖੜੇ ਹੋ ਰਹੇ ਨੇ ਕਿ ਜਿਹੜੇ ਤੁਸੀਂ ਅਫਸਰ ਤੇ ਸਿਪਾਹੀ ਸਸਪੈਂਡ ਕਰਤੇ ਹੈਗੇ ਜਾਂ ਛੋਟੇ ਮੋਟੇ ਜਿਹੜੇ ਤੁਸੀਂ ਆਪਣੇ ਜਿਹੜੇ ਅੱਜ arshdeep kaler ਹੋਣਾ ਨੇ ਤੇ ਤਿੰਨ ਮਿੰਟ ਦਾ ਵੀਡੀਓ ਪਾਇਆ ਹੈਗਾ ਕਿ ਜਿਹੜੇ ਤੁਸੀਂ ਕਹਿੰਦੇ ਸੀ ਤੁਹਾਡੇ ਐਮ ਐਲ ਏ, ਤੁਹਾਡੇ ਮੰਤਰੀ ਤੁਹਾਡੇ ਮੋਢਿਆਂ ਤੇ ਚੜ੍ਹੇ ਹੈਗੇ ਨੇ, ਕਿੰਨੇ ਨਾਮ ਗਿਣਾਤੇ ਹੈਗੇ ਨੇ, ਤੁਹਾਡੇ ਕੋਈ ਸ਼ਿਕਾਇਤਾਂ ਨੇ। ਜਲੰਧਰ ਦੇ ਵਿੱਚ ਸ਼ਿਕਾਇਤ ਹੋਈ ਆ ਕਿ ਇੱਕ aam aadmi party ਦਾ ਐਮ ਐਲ ਏ ਸੌ ਕਰੋੜ ਰੁਪਈਆ ਇਕੱਠਾ ਕਰ ਗਿਆ ਤਿੰਨਾਂ ਸਾਲਾਂ ਦੇ ਵਿੱਚ, ਕੋਈ ਕਾਰਵਾਈ ਨਹੀਂ ਹੈਗੀ। ਇਸ ਕਰਕੇ ਜਿਹੜੇ ਸਾਰੇ ਜਿਹੜੇ ਮਸਲੇ ਨੇ ਬਸ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ, ਪਾਉਣ ਦੀ ਯਤਨ ਕਰ ਰਹੇ ਨੇ, ਪਰ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਨਹੀਂ ਪੈਣਾ। ਲੋਕ ਅੰਨੇ ਨਹੀਂ ਹੋ ਸਕਦੇ, ਲੋਕ ਬੋਲੇ ਨਹੀਂ ਹੋ ਸਕਦੇ, ਲੋਕ ਗੂੰਗੇ ਨਹੀਂ ਹੋ ਸਕਦੇ। ਵੱਖਰੀ ਗੱਲ ਕਿ ਤੁਸੀਂ ਲੋਕਾਂ ਨੂੰ ਡਰਾਉਂਦੇ ਹੋ, ਧਮਕਾਉਂਦੇ ਹੋ, ਪਰ ਪੰਜਾਬ ਦੀ ਜਨਤਾ ਮੈਟਰ ਨਹੀਂ ਕਰਦੀ। ਨਾ ਤੁਸੀਂ ਆਪੋਜੀਸ਼ਨ ਦੀਆਂ ਗੱਲਾਂ ਦਾ ਜਵਾਬ ਦਿਓ, ਨਾ ਜਿਹੜਾ ਮੀਡੀਆ ਪੰਜਾਬ ਦੀ ਗੱਲ ਕਰਨਾ ਚਾਹੁੰਦਾ ਤੁਸੀਂ ਉਹਨਾਂ ਦਾ ਜਵਾਬ ਦਿਓ। ਹੁਣ ਜਿਵੇਂ ਆਪਣਾ ਅੱਜ ਪਾਸ ਨਹੀਂ ਬਣਾਇਆ ਹੈਗਾ, ਹੁਣ ਸਵਾਲ ਹੈ ਕਿ ਜੇ ਸਾਡਾ ਤੁਸੀਂ ਪਾਸ ਨਹੀਂ ਬਣਾਇਆ ਹੈਗਾ ਤੇ ਕੀ ਅਸੀਂ ਪੱਤਰਕਾਰੀ ਕਰਨੀ ਬੰਦ ਕਰ ਦਾਂਗੇ? ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਬੰਦ ਕਰ ਦਾਂਗੇ? ਅਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਾ ਬੰਦ ਕਰ ਦਾਂਗੇ? ਅਸੀਂ ਪੰਜਾਬ ਦੀ ਕਿਸਾਨੀ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਬੇਰੁਜ਼ਗਾਰਾਂ ਦੀ, ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਦੀ, ਜਿਹੜੇ ਵੀ ਜ- ਪੰਜਾਬ ਦੀ ਜਨਤਾ ਜਿਹੜੀ ਸਰਕਾਰ ਕੋਲ ਜਵਾਬ ਮੰਗਦੀ, ਅਸੀਂ ਉਹਨਾਂ ਦੀ ਗੱਲ ਕਰਨੀ ਬੰਦ ਕਰ ਦਾਂਗੇ? ਸਾਡੇ ਵਾਸਤੇ ਮੈਟਰ ਨਹੀਂ ਕਰਦਾ ਨਾ ਕਿ ਤੁਸੀਂ ਵਿਧਾਨ ਸਭਾ ਦਾ ਪਾਸ ਬਣਾਓ ਜਾਂ ਨਾ ਬਣਾਓ, ਤੁਸੀਂ ਪੰਜਾਬ ਵਿਧਾਨ ਸਭਾ ਦੀ ਗੈਲਰੀ ਕਮੇਟੀ ਚੋਂ ਸਾਨੂੰ ਕੱਢੋ ਜਾਂ ਰੱਖੋ, ਸਾਡੇ ਵਾਸਤੇ ਮਾਇਨੇ ਨਹੀਂ ਕਰ ਰੱਖਦੇ ਹੈਗੇ, ਕਿਉਂਕਿ ਤੁਸੀਂ ਅੱਜ ਆਏ ਹੋ, ਅਸੀਂ ਇੱਥੇ ਦੋ ਹਜ਼ਾਰ ਚਾਰ ਦੇ ਆਏ, ਦੋ ਹਜ਼ਾਰ ਚਾਰ ਦੇ ਅਸੀਂ ਪੰਜਾਬ ਵਿਧਾਨ ਸਭਾ ਕਵਰ ਕਰ ਰਹੇ ਹੈਗੇ। ਕਿੰਨੇ ਅਸੀਂ ਐਮ ਐਲ ਏ ਦੇਖ ਲਏ, ਕਿੰਨੇ ਮੰਤਰੀ ਦੇਖ ਲਏ, ਕਿੰਨੇ ਮੁੱਖ ਮੰਤਰੀ ਦੇਖ ਲਏ, ਸਾਨੂੰ ਤਾਂ ਨਹੀਂ ਕੋਈ ਫਰਕ ਪਿਆ। ਤੁਹਾਨੂੰ ਫਰਕ ਪੈਂਦਾ, ਪੋਲੀਟੀਸ਼ੀਅਨਾਂ ਨੂੰ ਫਰਕ ਪੈਂਦਾ ਹੈਗਾ। ਤੇ ਇਸ ਕਰਕੇ ਜਦ ਤੁਸੀਂ ਆਪਣੇ ਹੱਥ ਹੀ ਖੜੇਗਾ ਵੀ ਅਸੀਂ ਆਪੋਜੀਸ਼ਨ ਨੂੰ ਜਵਾਬ ਨਹੀਂ ਦੇਣਾ, ਅਸੀਂ ਮੀਡੀਆ ਨੂੰ ਜਵਾਬ, ਕਿੰਨਾ ਕੀ ਪੰਜਾਬ ਦਾ ਮੀਡੀਆ ਖਰੀਦ ਲੋਗੇ, ਕਿੰਨੇ ਕੀ ਲੋਕ ਖਰੀਦ ਲੋਗੇ? ਮੀਡੀਆ ਖਰੀਦਦਿਆਂ ਕਦੀ ਸਰਕਾਰਾਂ ਬਣ ਜਾਂਦੀਆਂ ਹੈਗੀਆਂ। ਹੁਣ ਇੱਕ ਹੋਰ ਸੁਣ ਲਓ ਮੀਡੀਆ ਦੀ, ਕੱਲ੍ਹ ਹੀ ਕੋਈ ਆਫੀਸਰ ਦੱਸ ਰਿਹਾ, ਇੱਕ ਨਾਮ ਨਹੀਂ ਲਵਾਂਗੇ ਚੈਨਲ ਦਾ, ਡਿਪਾਰਟਮੈਂਟ ਦਾ ਨਾਮ ਨਹੀਂ ਲਵਾਂਗੇ, ਪਰ ਸਮਝਣ ਵਾਲੇ ਸਮਝ ਜਾਣਗੇ। ਇੱਕ ਚੈਨਲ ਨੂੰ ਕੋਈ ਡੇਢ ਇੱਕ ਕਰੋੜ ਰੁਪਏ ਦੀ ਐਡ ਆਈ ਗਈ ਹੈਗੀ ਆ। ਹੁਣ ਕੀ ਹੈ ਕਿ ਮਹਿਕਮਿਆਂ ਦੇ ਵਿੱਚ ਕਹਿੰਦੇ ਕਿ ਤੀਹ ਲੱਖ ਰੁਪਈਆ ਕੈਸ਼ ਦੇ ਜਾਓ ਤੇ ਸੱਤਰ ਲੱਖ ਰੁਪਈਆ ਲੈ ਜਾਓ। ਹੁਣ ਜਦ ਇੰਨਾ ਐਡ ਦਿੱਤੀ ਜਾ ਰਹੀ ਆ ਅੰਨੇ ਵਾਹ ਅੰਨੇ ਵਾਹ। ਪਹਿਲਾਂ ਸੁਣਿਆ ਸੀ ਕਿ ਪੰਜ ਪਰਸੈਂਟ, ਅੱਠ ਪਰਸੈਂਟ, ਦਸ ਪਰਸੈਂਟ, ਹੁਣ ਸੱਤਰ ਸੱਤਰ ਪਰਸੈਂਟ ਕਮਿਸ਼ਨ ਅਖਬਾਰਾਂ ਵਾਲਾ ਮੀਡੀਆ ਕੋ ਮੰਨੀ ਮੰਗੀ ਜਾ ਰਹੀ ਹੈਗੀ ਆ ਕਿ ਜੇ ਕਰੋੜ ਰੁਪਈਆ ਵਾ, ਜਾਂ ਤੇ ਤੀਹ ਸਾਨੂੰ ਦੇ ਜੋ, ਸੱਤਰ ਰੱਖ ਲਓ, ਜਾਂ ਸੱਤਰ ਸਾਨੂੰ। ਉਹ ਦੇਖਦੇ ਕਿ ਕਿੱਡਾ ਵੱਡਾ ਚੈਨਲ ਆ, ਉਹਦੇ ਕੋਲ ਆ ਤੀਹ ਪਰਸੈਂਟ, ਜੇ ਕੋਈ ਛੋਟਾ ਚੈਨਲ ਫਿਰ ਪੰਜਾਹ ਪਰਸੈਂਟ, ਜੇ ਉਸ ਤੋਂ ਵੀ ਛੋਟਾ ਫਿਰ ਸੱਤਰ ਪਰਸੈਂਟ। ਹੁਣ ਮੀਡੀਆ ਇੱਦਾਂ ਦਾ ਕੰਮ ਹੋ ਗਿਆ ਤੇ ਸਰਕਾਰਾਂ ਦੇ ਇੱਦਾਂ ਕੰਮ, ਕੀ ਇੱਦਾਂ ਮੀਡੀਆ ਖਰੀਦ ਕੇ ਜਾਂ ਮੀਡੀਆ ਕੋਲ ਤੀਹ ਤੀਹ ਪਰਸੈਂਟ, ਚਾਲੀ ਚਾਲੀ ਪਰਸੈਂਟ, ਪੰਜਾਹ ਪੰਜਾਹ ਪਰਸੈਂਟ, ਸੱਤਰ ਸੱਤਰ ਪਰਸੈਂਟ ਕਮਿਸ਼ਨ ਲੈ ਕੇ ਸਰਕਾਰਾਂ ਦੁਬਾਰਾ ਬਣ ਜਾਣਗੀਆਂ? ਇਹ ਇਨਵੈਸਟੀਗੇਸ਼ਨ ਇਸ ਔਰ ਹਾਈ ਕੋਰਟ ਨੇ ਮੰਗ ਹੀ ਲਈ ਡਿਟੇਲ। ਜੀ ਜੀ ਤੇ ਇਸ ਕਰਕੇ ਚਾਹੇ ਤੁਸੀਂ ਸਾਡੇ ਪਾਸ ਨਾ ਬਣੋ, ਮੀਡੀਆ ਦੇ ਤੁਸੀਂ ਪਹਿਲਾਂ ਵੀ ਕਹਿੰਦੇ ਸੀ ਕਿ ਅਸੀਂ ਸਵਾਲ ਪੁੱਛਣੇ ਸਿਖਾਇਆ ਹੈਗਾ, ਇਹ ਤੁਹਾਨੂੰ ਭੁਲੇਖਾ ਹੈਗਾ। ਸਦੀਆਂ ਤੋਂ ਪੰਜਾਬ ਦਾ ਮੀਡੀਆ ਸਵਾਲ ਹੀ ਪੁੱਛਦਾ ਆ ਰਿਹਾ ਹੈਗਾ, ਪਰ ਜਿਵੇਂ ਤੁਸੀਂ ਹੁਣ ਪੰਜਾਬ ਦਾ ਮੀਡੀਆ ਖਰੀਦਿਆ ਜਾਂ ਪੰਜਾਬ ਦਾ ਮੀਡੀਆ ਡਰਾਇਆ ਧਮਕਾਇਆ ਜਾਂ ਸਰਕਾਰ ਤੇ ਮੀਡੀਆ ਮਿਲ ਗਿਆ ਹੈਗਾ, ਇਸ ਤੋਂ ਪਹਿਲਾਂ ਕਦੇ ਨਹੀਂ ਹੈਗਾ। ਪੰਜਾਬ ਦੇ ਵਿੱਚ ਅਕਾਲੀਆਂ ਨੇ ਵੀ ਰਾਜ ਕੀਤਾ, ਕਾਂਗਰਸੀਆਂ ਨੇ ਵੀ ਰਾਜ ਕੀਤਾ ਹੈਗਾ, ਉੱਨੀ ਇੱਕੀ ਦਾ ਹੋ ਸਕਦਾ ਸੀ, ਪਰ ਜਿਵੇਂ ਤੁਸੀਂ ਕਰ ਰਹੇ ਹੋ ਇੱਦਾਂ ਕਦੀ ਵੀ ਨਹੀਂ ਹੋਇਆ ਹੈਗਾ। ਔਰ ਮੈਨੂੰ ਤੇ ਹੈਰਾਨੀ ਹੁੰਦੀ ਪੰਜਾਬ ਦੇ ਮੀਡੀਆ ਤੇ ਵੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਸਾਡੇ ਵਰਗਾ ਗੈਰਤਮੰਦ ਆ, ਬੜੇ ਅਣਖੀ ਆ, ਅਸੀਂ ਪੰਜਾਬ ਦੀ ਗੱਲ ਕਰਨ ਵਾਲੇ, ਉਹ ਅੱਜ ਕੱਲ੍ਹ ਇੱਕੋ ਪਾਰਟੀ ਦੀ ਗੱਲ ਕਰ ਰਹੇ ਹੈਗੇ ਨੇ। ਅਖਬਾਰਾਂ ਦੇ ਵਿੱਚ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਦੀ ਇੰਟਰਵਿਊ ਹੁੰਦੀ ਆ, ਬਾਅਦ ਚ ਰੁਕ ਜਾਂਦੀ ਹੈਗੀ ਆ। ਤੇ ਯਾਦ ਕਰਨ ਫਿਰ ਇਸ ਇਸ ਹਿਸਾਬ ਦੇ ਨਾਲ ਤੇ ਪੰਜਾਬ ਦੇ ਜਿਹੜਾ ਮੀਡੀਆ, ਤੁਸੀਂ ਲਾ ਲਓ ਗੁਰਦਾਸਪੁਰ ਤੋਂ ਲੈ ਕੇ ਬਠਿੰਡੇ ਤੱਕ ਜਾਂ ਚੰਡੀਗੜ੍ਹ ਤੋਂ ਲੈ ਕੇ ਫਿਰੋਜ਼ਪੁਰ, ਪੂਰਾ ਪੰਜਾਬ ਹਨਾ, ਪੰਜਾਬ ਦੇ ਜਿਹੜੇ ਮੀਡੀਆ ਪਿੰਡਾਂ ਥਾਵਾਂ ਤੋਂ ਵੀ, ਕਸਬਿਆਂ ਦੇ ਵਿੱਚ ਵੀ, ਪੱਤਰ ਪ੍ਰੇਰਕ ਤੋਂ ਲੈ ਕੇ ਤੇ ਚੰਡੀਗੜ੍ਹ ਬੈਠੇ ਬਿਊਰੋ ਚੀਫ ਤੇ ਐਡੀਟਰਾਂ ਤੱਕ ਜਿਹੜੇ ਬੈ, ਇਹਨਾਂ ਨੂੰ ਤਾਂ ਫਿਰ ਪਿਛਲੀਆਂ ਸਰਕਾਰਾਂ ਤੋਂ ਮਾਫੀ ਮੰਗਣੀ ਚਾਹੀਦੀ ਹੈਗੀ ਆ। ਇਹ ਉਦੋਂ ਨਹੀਂ ਡਰੇ, ਖੁੱਲ੍ਹ ਕੇ ਬੋਲਦੇ ਰਹੇ ਹੈਗੇ ਕਿ ਅਕਾਲੀਆਂ ਵੇਲੇ ਇਹ ਹੋ ਗਿਆ, ਕਾਂਗਰਸ ਵੇਲੇ ਇਹ ਹੋ ਗਿਆ ਜੀ। ਅੱਜ ਅੱਜ ਮੀਡੀਆ ਦੇ ਵੀ ਪੈਨ ਦੇ ਵਿੱਚ ਸ਼ਾਹੀ ਮੁੱਕ ਗਈ ਆ, ਮਾਈਕਾਂ ਦੇ ਵਿੱਚ ਸੈੱਲ ਨਹੀਂ ਹੈਗੇ।
ਇਸ ਕਰਕੇ ਹਾਲਾਤ ਆ ਕਿ ਤੁਸੀਂ ਪੰਜਾਬ ਦੀ ਗੱਲ, ਮੀ ਮੀਡੀਆ ਤੇ ਹਮੇਸ਼ਾ ਓਪੋਜੀਸ਼ਨ ਦੀ ਭੂਮਿਕਾ ਦੇ ਵਿੱਚ ਰਿਹਾ ਹੈਗਾ। ਲੋਕ ਮੁੱਦੇ ਉਠਾਉਂਦੇ ਨੇ, ਜਿਹੜਾ ਵੀ ਲੋਕ ਮੁੱਦੇ ਉਠਾਉਂਦਾ, ਜ਼ਰੂਰੀ ਨਹੀਂ ਹੈ ਕਿ ਤੁਸੀਂ ਐਮ ਐਲ ਏ ਬਣ ਕੇ ਜਾਂ ਬਣ ਕੇ, ਕਈ ਪੋਲੀਟੀਕਲ ਪਾਰਟੀਆਂ ਉਹਨਾਂ ਦੇ ਐਮ ਐਲ ਏ ਨਹੀਂ ਹੈਗੇ, ਸੀ ਪੀ ਆਈ ਹੈ, ਸੀ ਪੀ ਐਮ ਹੈ ਜਾਂ ਹੋਰ ਪਾਰਟੀਆਂ ਨੇ, ਜਾਂ ਆਮ ਲੋਕ ਮੁੱਦੇ ਉਠਾਉਂਦੇ ਹੈਗੇ ਨੇ। ਇਸ ਕਰਕੇ ਪੰਜਾਬ ਸਰਕਾਰਾਂ ਨੂੰ ਸੁਚੇਤ ਕਰਨਾ ਜ਼ਿੰਮੇਵਾਰੀ ਹੁੰਦੀ ਹੈ, ਪਰ ਹੁਣ ਤੁਸੀਂ ਪਾਸ ਨਹੀਂ ਬਣਾਓਗੇ। ਪਿੱਛੇ ਜਿਹੇ ਇੱਕ ਚੈਨਲ ਨੂੰ ਪੀ ਟੀ ਸੀ ਦੇ ਵੀ ਪਾਸ ਰੋਕਤੇ, ਉਹ ਹਾਈ ਕੋਰਟ ਗਏ ਸੀ, ਹਾਈ ਕੋਰਟ ਨੇ ਆਰਡਰ ਪਾਸ ਕਰ ਦਿੱਤੇ ਹੈਗੇ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈਗਾ ਕਿ ਅਜਿਹੀ ਧੱਕੇਸ਼ਾਹੀ ਚੱਲਦੀ ਨਹੀਂ ਹੈਗੀ। ਇਸ ਕਰਕੇ ਅਗਰ ਚੰਗੇ ਕੰਮ ਕਰੋਗੇ ਤਾਂ ਲੋਕ ਤੁਹਾਨੂੰ ਜਿਤਾ ਦੇਣਗੇ, ਇੱਦਾਂ ਨਹੀਂ ਸਰਕਾਰਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਤਾਉਣਾ ਹੈਗਾ, ਕਿਉਂਕਿ ਪੰਜਾਬ ਦੀ ਜਨਤਾ ਨੇ ਤੁਹਾਡੇ ਤੋਂ ਪਹਿਲਾਂ ਜਿਹੜੇ ਆਪਣੇ ਆਪ ਨੂੰ ਮਹਾਰਥੀ ਸਮਝਦੇ ਉਹਨਾਂ ਦੀਆਂ ਵੀ ਧੌਣਾਂ ਚੋਂ ਕਿੱਲਾ ਕੱਢਿਆ ਗਿਆ ਤੇ ਉਹ ਧੌਣ 'ਚ ਕਿੱਲਾ ਤੁਹਾਡੇ ਫਸ ਗਿਆ ਹੈਗਾ ਤੇ ਲੋਕੀ ਕੱਢ ਦੇਣਗੇ। ਕਿੰਨੇ ਮਹੀਨੇ ਰਹਿ ਗਏ ਨੇ? ਬਾਈ ਮਹੀਨੇ ਰਹਿ ਗਏ ਨੇ ਸਾਰੇ, ਤੇ ਬਾਈ ਮਹੀਨਿਆਂ ਦੇ ਵਿੱਚ ਤੁਹਾਡੀ ਜਿਹੜੀ ਤਸਵੀਰ ਹੈ ਸਾਫ਼ ਹੋ ਜਾਣੀ ਆ। ਦਿੱਲੀ ਦੇ ਵਿੱਚ ਫਿਰ ਵੀ ਤੁਹਾਨੂੰ ਬਾਈ ਆ ਗਈਆਂ, ਇੱਥੇ ਬਾਈ ਵੀ ਨਹੀਂ ਆਉਣੀਆਂ ਹੈਗੀਆਂ।
ਇਹ ਤਾਂ ਆਪਾਂ ਨਹੀਂ ਕਹਿੰਦੇ, ਕੁੰਵਰ ਵਿਜੇ ਪ੍ਰਤਾਪ ਤਾਂ ਹਾਈ ਕਮਾਂਡ ਨੂੰ ਕਹੇ, ਕਹਿੰਦੇ ਇੱਕ ਵੀ ਨਹੀਂ ਜਿੱਤਣਾ।
ਇਸੇ ਕਰਕੇ ਪ੍ਰਤਾਪ ਸਿੰਘ ਬਾਜਵਾ ਹੁਣੀ ਕਹਿ ਰਹੇ ਨੇ ਕਿ ਪੈਂਤੀ ਐਮ ਐਲ ਏ ਨੇ, ਉਹ ਲਾਜ਼ਮੀ ਤੌਰ ਤੇ ਉਹਨਾਂ ਨੂੰ ਵੀ ਪਤਾ, aam aadmi party ਨੂੰ ਪਤਾ, ਔਰ ਜਿਹੜੇ ਐਮ ਐਲ ਏ ਉਹਦੇ ਘਰ ਮਿਲ ਕੇ ਆਏ ਹੈਗੇ ਨਾ, ਉਹਨਾਂ ਉਹ ਵੀ ਪਤਾ ਵਾ, ਆਪਾਂ ਨੂੰ ਵੀ ਪਤਾ ਕਿਹੜਾ ਕਿਹੜਾ M L A opposition party ਦਾ ਉਹਦੇ ਘਰ ਮਿਲ ਕੇ ਆਇਆ ਕਿ ਸਾਡੀ ਟਿਕਟ ਕੱਟੀ ਜਾਣੀ ਹੈਗੀ, ਤੁਸੀਂ ਸਾਨੂੰ ਸਤਾਈ 'ਚ ਸਾਨੂੰ ਦਵਾ ਦਿਓ, ਕਿਉਂਕਿ ਕਾਂਗਰਸ ਪਾਰਟੀ ਕੋਲ ਪੈਂਹਠ ਹਲਕੇ ਚ ਬੰਦੇ ਨਹੀਂ ਹੈਗੇ। ਹਾਲਾਂਕਿ ਇਸ ਵਾਰ ਰਾਜਾ ਵੜਿੰਗ ਨੇ ਕਿਹਾ ਕਿ ਅਸੀਂ ਸੱਠ ਬੰਦੇ ਨਵੇਂ ਉਤਾਰਨੇ, ਪਰ ਜੇ aam aadmi party ਦਾ ਇਹਨਾਂ ਨੇ ਉਹ ਚੱਕ ਲਿਆ ਟੋਕਰਾ, ਰੱਦੀ ਦਾ ਟੋਕਰਾ ਆਪਣੇ ਸਿਰ ਤੇ ਚੱਕ ਲਿਆ ਗਿਆ, ਤੇ ਫਿਰ ਕਾਂਗਰਸ ਪਾਰਟੀ ਦੇ ਵਾਜੇ ਵੱਜ ਜਾਣਗੇ। ਇਸ ਕਰਕੇ ਕਾਂਗਰਸ ਪਾਰਟੀ ਨੂੰ aam aadmi party ਦੇ ਜਿਹੜੇ ਬਦਨਾਮ ਐਮ ਐਲ ਏ ਨੇ ਉਹਨਾਂ ਨੂੰ ਲੈਣ ਦੀ ਕੀ ਲੋੜ ਹੈਗੀ ਆ? ਪਰ ਠੀਕ ਹੈ ਕਿ ਉਹ ਪ੍ਰਤਾਪ ਸਿੰਘ ਬਾਜਵਾ ਹੋਣੀ, ਕਿਉਂਕਿ ਉਹਨਾਂ ਨੂੰ ਸਰਕਾਰ ਨੂੰ ਪ੍ਰਵੋਕ ਕਰਨਾ ਆਉਂਦਾ ਹੈਗਾ, ਸਰਕਾਰ ਉਹਦੀਆਂ ਗੱਲਾਂ ਦੇ ਵਿੱਚ ਫਸ ਜਾਂਦੀ ਹੈਗੀ, ਕਿਉਂਕਿ ਬੜੇ ਤਗੜੇ ਖਿਡਾਰੀ ਹੈਗੇ ਨੇ, ਉਹਨਾਂ ਨੂੰ ਪਤਾ ਹੈਗਾ ਮੈਚ ਕਿਵੇਂ ਜਿੱਤਣਾ ਹੈਗਾ ਤੇ ਦੂਜਿਆਂ ਨੂੰ ਕਿਵੇਂ ਫਸਾਉਣਾ ਹੈਗਾ। ਉਹ ਤਾਂ ਮਾੜੀ ਜਿਹੀ ਚੁਟਕੀ ਬੰਦ ਫਸ ਜਾਂਦੀ ਹੈਗੀ ਸਰਕਾਰ। ਇਸ ਕਰਕੇ ਉਹਨੇ ਤੇ ਭਲਵਾਨੀ ਗੇੜਾ ਮਾਰਿਆ ਹੋਊਗਾ, ਹਨਾ। ਉਹਨਾਂ ਨੇ ਹੁਣ ਪੈਂਤੀ ਐਮ ਐਲ ਏ ਕਰਨੇ ਕੀ ਹੈਗੇ? ਹੁਣ ਮੰਨ ਲਓ ਦੋ ਸਾਲ ਦੀ ਸਰਕਾਰ ਹੈਗੀ ਆ ਤੇ ਜਿਹੜੀ ਐਂਟੀ ਇਨਕਮੈਂਸੀ ਹੈਗੀ ਉਹ ਪੰਜ ਸਾਲ ਦੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਆਪਣੇ ਮੋਢਿਆਂ ਤੇ ਕਿਉਂ ਚੁੱਕਣੀ ਹੈਗੀ ਆ? ਪਰ ਇਹ ਛੇਤੀ ਭੜਕ ਜਾਂਦੇ ਹੈਗੇ ਨੇ। ਇਸ ਕਰਕੇ ਲੋਕਾਂ ਨੇ ਸਬਕ ਇਹਨਾਂ ਨੂੰ ਵੀ ਸਿਖਾ ਦੇਣਾ ਹੈਗਾ। ਜੇ ਇਹਨਾਂ ਦੇ ਵਾਕਈ ਚੰਗੇ ਕੰਮ ਹੁੰਦੇ ਨਾ, ਫਿਰ ਇਹਨਾਂ ਨੂੰ ਤਿੰਨਾਂ ਚੋਂ ਸੱਤ ਤੇ ਐਮਪੀ ਆਉਂਦੇ ਘੱਟੋ ਘੱਟ, ਉਹ ਕਾਂਗਰਸ ਹੈਗੇ। ਜੇ ਵਾਕਈ ਇਹਨਾਂ ਨੇ ਚੰਗੇ ਕੰਮ ਕੀਤੇ ਤੇ ਇਹਨਾਂ ਨੂੰ ਧੱਕੇਸ਼ਾਹੀ ਥੋੜ੍ਹਾ ਕਰਨੀ ਪੈਂਦੀ ਮੇਅਰ ਦੀਆਂ ਇਲੈਕਸ਼ਨ। ਕਿਹੜੇ ਸ਼ਹਿਰ ਦੇ ਵਿੱਚ ਇਹਨਾਂ ਨੇ ਧੱਕੇ ਦੇ ਨਾਲ ਮੇਅਰ ਨਹੀਂ ਬਣਾਇਆ ਹੈਗਾ? ਸਾਰੇ ਸ਼ਹਿਰਾਂ ਦੇ ਵਿੱਚ ਧੱਕੇ ਦੇ ਨਾਲ ਮੇਅਰ ਬਣਾਇਆ ਗਿਆ। ਇਸ ਕਰਕੇ ਅਫਸਰਾਂ ਨੂੰ ਡਰਾ ਕੇ ਸਰਕਾਰਾਂ ਨਹੀਂ ਚੱਲਦੀਆਂ, ਮੀਡੀਆ ਨੂੰ ਡਰਾ ਕੇ ਸਰਕਾਰਾਂ ਨਹੀਂ ਚੱਲਦੀਆਂ, ਲੋਕਾਂ ਦੇ ਖਿਲਾਫ ਝੂਠੇ ਪਰਚੇ ਦਰਜ ਕਰਕੇ ਸਰਕਾਰਾਂ ਨਹੀਂ ਚੱਲਦੀਆਂ। ਹੁਣ ਇੱਧਰ ਕਹਿੰਦੇ ਕਿ ਬਠਿੰਡੇ ਦੇ ਵਿੱਚ ਇੱਕ ਐਮ ਐਲ ਏ ਆ, ਉਹਨੇ ਆਪਣੇ ਹਲਕੇ ਦੇ ਲੋਕਾਂ ਦਾ ਜਿਊਣਾ ਹਰਾਮ ਹੀ ਕੀਤਾ ਹੈਗਾ, ਉਹਨੇ ਪਤਾ ਨਹੀਂ ਕਿੰਨੇ ਪਰਚੇ ਦਰਜ ਕਰਵਾ ਦਿੱਤੇ ਆਪਣੇ ਹਲਕੇ 'ਚ, ਤੇ ਗਾਂਹ ਦੇਖੋ ਐਮ ਐਲ ਏ ਬਣਦਾ ਨਹੀਂ ਹੈਗਾ ਬੰਦਾ ਬਠਿੰਡੇ ਦੇ ਵਿੱਚ, ਹਾਲਾਂਕਿ ਉਹ ਵੀ ਮੁੱਖ ਮੰਤਰੀ ਬਣਨ ਦੇ ਬੜੇ ਸੁਪਨੇ ਲੈ ਰਹੇ ਆ।